ਵੰਡਿਆ ਗਿਆ ਸੀ, ਵੰਡਿਆ ਗਿਆ ਸੀ, ਵੰਡਿਆ ਗਿਆ ਸੀ। ਆਮ ਆਦਮੀ ਪਾਰਟੀ ਵੱਲੋਂ jalandhar west 'ਚ ਰਾਸ਼ਨ ਵੰਡਿਆ ਗਿਆ ਸੀ। ਇਹੀ ਸਵਾਲ ਹਰ ਇੱਕ ਦੇ ਜ਼ਿਹਨ 'ਚ ਘੁੰਮ ਰਿਹਾ, ਪਰ ਇਸ ਸਵਾਲ ਦਾ ਜਵਾਬ ਆਮ ਆਦਮੀ ਪਾਰਟੀ ਦੇ ਇੱਕ worker ਨੇ ਖੁਦ live ਹੋ ਕੇ ਦੇ ਦਿੱਤਾ। ਖੁਦ live ਹੋਇਆ ਆਮ ਆਦਮੀ ਪਾਰਟੀ ਦਾ worker. ਭਾਰਗਵ ਕੈਂਪ ਤੋਂ live ਹੋਏ ਇਸ worker ਨੇ ਕਰਤੇ ਨੇ ਵੱਡੇ ਖੁਲਾਸੇ। ਤੁਸੀਂ ਆਪ ਹੀ ਦੇਖ ਲਵੋ ਇਲੈਕਸ਼ਨਾਂ ਦੇ ਦੌਰਾਨ ਆਮ ਆਦਮੀ ਪਾਰਟੀ ਨੇ ਕੀ ਕੁਝ ਕੀਤਾ, ਕੀ ਕੁਝ ਕੀਤਾ, ਕੀ ਕੁਝ ਕੀਤਾ।
ਮੈਂ ਤੁਹਾਡਾ ਆਪਣਾ ਅਮਿਤ ਭਗਤ, ਵਾਰਡ ਨੰਬਰ 43 ਤੋਂ। ਅੱਜ ਕੁਝ ਲੀਡਰਾਂ ਨੇ ਹੋਸ਼ੀ ਹਰਕਤ ਕੀਤੀ, ਆਮ ਆਦਮੀ ਪਾਰਟੀ ਦੇ ਲੀਡਰ ਨੇ। ਮੈਂ ਆਮ ਆਦਮੀ ਪਾਰਟੀ ਦਾ worker ਹਾਂ। ਕੁਝ ਲੀਡਰਾਂ ਨੇ ਹੋਸ਼ੀ ਹਰਕਤ ਕਰਕੇ ਮੇਰੇ ਇਲਾਕੇ ਦੇ ਵਿੱਚ ਰਾਸ਼ਨ ਰੂਸ਼ਨ ਵੰਡ ਕੇ ਕਿਹਾ ਕਿ ਅਮਿਤ ਭਗਤ ਦੇ ਘਰ ਸਾਰਾ ਰਾਸ਼ਨ ਅਮਿਤ ਭਗਤ ਦੇ ਘਰ ਪਿਆ ਹੈ, ਤੁਸੀਂ ਆ ਕੇ ਉੱਥੋਂ ਲਵੋ। ਉਹ ਲੀਡਰਾਂ ਨੇ ਕੀ ਕੀਤਾ, ਆਪਣੇ ਕਿਹੜੇ ਖਾਸ ਖਾਸ ਬੰਦੇ ਸੀ ਉਹਨਾਂ ਨੂੰ ਸਾਰਾ ਜੁਗਾੜ ਜੁਗੂੜ ਦੇ ਕੇ, ਤੇ ਕਿਹੜੇ ਦੂਸਰੇ ਬੰਦੇ ਸੀ ਜਿਹੜੇ ਖਾਸ ਨਹੀਂ ਸੀ, ਆਪਣੇ ਖਾਸ ਖਾਸ ਘਰਾਂ ਦੇ ਵਿੱਚ 10-10 ਸੂਟ, 10-10 ਥੈਲੀਆਂ, ਤੇ ਕਿਹੜੇ ਦੂਸਰੇ ਬੰਦੇ ਉਹਨੂੰ ਕਹਿੰਦੇ ਕਿ ਅਮਿਤ ਭਗਤ ਦੇ ਘਰ ਪੂਰੀ ਗੱਡੀ ਗਈ ਹੈ ਰਾਸ਼ਨ ਦੀ, ਸੂਟ ਦੀ, ਸ਼ਰਾਬ ਦੀ, ਉਹਦਾ ਘਰ ਭਰਿਆ ਪਿਆ, ਤੁਸੀਂ ਉੱਥੇ ਜਾਓ। ਤੇ ਮੇਰੇ ਘਰ ਉਹ ਮੇਰੀਆਂ ਵਿਚਾਰੀਆਂ ਭੈਣਾਂ, ਮੇਰੀਆਂ ਮਾਵਾਂ ਭੋਲੀਆਂ ਭਾਲੀਆਂ, ਕਿੱਦਾਂ ਉਹਨੂੰ ਕਿਸੇ ਕਿੱਦਾਂ ਮਗਰ ਲਾਉਂਦਾ, ਉਹ ਵਿਚਾਰੇ ਲੱਗ ਜਾਂਦੀਆਂ। ਮੇਰੇ ਘਰ ਦੇ ਬਾਹਰ ਤਕਰੀਬਨ 50 ਜਨਾਨੀਆਂ ਆ ਗਈਆਂ ਤੇ ਮੇਰੀ ਵਾਈਫ ਨੂੰ ਉਹ ਵਾਲਾਂ ਨੂੰ ਪੈਂਦੀਆਂ ਪਈਆਂ ਸੀ ਕਿ ਉਹਨੂੰ ਬਾਹਰ ਕੱਢ, ਸਾਡੇ ਘਰ ਰਾਸ਼ਨ ਆਇਆ ਤਾਂ ਤੁਸੀਂ ਵੰਡਦੇ ਕਿਉਂ ਨਹੀਂ ਪਏ, ਤੁਹਾਡੇ ਘਰ ਸੂਟ ਆਏ ਪਏ ਨੇ, ਤੁਸੀਂ ਵੰਡਦੇ ਕਿਉਂ ਨਹੀਂ ਪਏ। ਅਮਿਤ ਭਗਤ ਦੀ ਇੱਕ ਖਾਸੀਅਤ ਹੈ, ਜੇ ਮੈਂ ਵਿਕਣਾ ਹੁੰਦਾ ਨਾ ਤੇ ਮੈਂ 10-20 ਲੱਖ ਰੁਪਏ ਲੈ ਕੇ ਵਿਕਦਾ। ਆਸ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਮੈਂ 1 ਰੁਪਈਆ ਵੀ ਨਹੀਂ ਲਿਆ ਮਹਿੰਦਰ ਭਗਤ ਜੀ ਕੋਲ। ਸਤਿਗੁਰੂ ਕਬੀਰ ਮੰਦਰ ਮੁੱਖ ਮੰਦਰ live ਹੋ ਕੇ ਕਿਹਾ ਸੀ ਕਿ ਮੈਂ ਆਪਣੇ ਸਮਾਜ ਦੇ ਲਈ, ਸਮਾਜ ਦੇ ਹਿੱਤ ਲਈ ਆਪਣੇ ਫਾਰਮ ਵਾਪਸ ਲਏ ਆ, ਕਿਉਂਕਿ ਮੈਨੂੰ ਮੇਰੇ ਸੀਨੀਅਰ ਰਿਟਾਇਰਡ ਅਫਸਰ ਡਾਕਟਰ ਕਸ਼ਮੀਰ ਲਾਲ ਜੀ, ਅਮਰੀਸ਼ ਭਗਤ, ਪ੍ਰੋਫੈਸਰ ਮੋਹਨ ਲਾਲ ਜੀ, ਸੰਜੀਵ ਐਡਵੋਕੇਟ ਜੀ, ਬਟਾਲੇ ਤੋਂ ਅਸ਼ੋਕ ਭਗਤ ਜੀ, ਹੋਰ ਮੇਰੇ ਚਾਚਾ ਰਣੀਤ ਜੀ, ਮੇਰਾ ਲੱਕੋ ਜੀ, ਬੜੇ ਮੇਰੇ ਸਾਥੀ ਜਿਹੜੇ ਭਗਤ ਸਮਾਜ ਤੋਂ ਬਿਲੋਂਗ ਕਰਦੇ ਨੇ, ਕੀਮਤੀ ਲਾਲ ਭਗਤ ਜੀ, ਵੀਰੇਸ਼ ਮਿੰਟੂ ਜੀ, ਮੈਨੂੰ ਬੜੇ ਜਣਿਆਂ ਨੇ ਕਿਹਾ ਯਾਰ ਨਹੀਂ ਤੈਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਵਾ, ਕਿਉਂਕਿ ਤੇਰੀ ਪਹਿਚਾਣ ਵਾ ਸਮਾਜ ਦੇ ਵਿੱਚ, ਲੋਕ ਤੈਨੂੰ ਯੂਥ ਨੂੰ ਪਸੰਦ ਕਰਦੇ ਨੇ, ਜਿਹੜੀ ਤੂੰ ਵੋਟ ਤੋੜੇਗਾ ਉਸ ਦਾ ਨੁਕਸਾਨ ਸਮਾਜ ਨੂੰ ਹੋਵੇਗਾ। ਤੇ ਮੈਂ ਆਪਣੇ ਫਾਰਮ ਉਸ ਚਾਚਾ ਰਣੀਤ ਜੀ ਗਵਾਹ ਨੇ, ਅਮਰੀਸ਼ ਭਗਤ ਜੀ ਮੰਗ ਨਹੀਂ ਕੀਤੀ, ਮੈਂ ਉਸੇ ਵੇਲੇ ਗਿਆ, ਆਪਣੇ ਫਾਰਮ ਵਾਪਸ ਲੈ ਕੇ ਆ ਗਿਆ।
ਉਸ ਤੋਂ ਬਾਅਦ ਉਸੇ ਦਿਨ ਤੋਂ ਲਗਾਤਾਰ ਵਾਰਡ ਨੰਬਰ 43 ਦੇ ਵਿੱਚ ਲੱਗਿਆ ਹੋਇਆ ਔਰ ਕਿੰਨੇ ਪ੍ਰਭਾਰੀ ਲੱਗੇ ਨੇ। ਮੇਰੀ ਬੇਨਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਤੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ, ਇੱਕ ਵਾਰੀ ਮੇਰਾ ਪਤਾ ਜ਼ਰੂਰ ਕਰਵਾਇਓ ਅਮਿਤ ਭਗਤ ਦਾ। ਜਿੱਦਣ ਦੀ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮੈਂ ਦਿਨ ਰਾਤ ਇੱਕ ਕੀਤੀ ਹੋਈ ਹੈ। ਸਾਰੀਆਂ ਬੂਥ ਕਮੇਟੀਆਂ ਮੈਂ ਬਣਾਈਆਂ ਵਾ। ਉਹ ਭਾਵੇਂ ਕਿਹੜੇ ਵੀ ਤੁਸੀਂ ਪ੍ਰਭਾਰੀ ਲਾਏ ਨੇ ਆਪਣੇ ਬੂਥ ਤੇ, ਉਹਨਾਂ ਨੂੰ ਇੱਕ ਵਾਰੀ ਪੁੱਛ ਜ਼ਰੂਰ ਲਿਓ। ਅੱਜ ਜਦੋਂ ਵੋਟਾਂ ਖਤਮ ਹੋ ਗਈਆਂ ਤੇ ਮੇਰੇ ਘਰ ਦੇ ਬਾਹਰ ਜਲੂਸ ਕਢਾਉਣਾ ਜ਼ਰੂਰੀ ਸੀ? ਮੈਂ ਦੁਖੀ ਹੋ ਕੇ ਬੋਲ ਰਿਹਾ, ਮੇਰਾ ਬੋਲਣਾ ਬਣਦਾ ਨਹੀਂ ਸੀ, ਕਿਉਂਕਿ 13 ਤਰੀਕ ਨੂੰ ਰਿਜ਼ਲਟ ਆਣੇ ਨੇ, ਜਾਂ ਤੇ ਮੈਂ ਕੱਲ੍ਹ ਬੋਲਦਾ ਵੋਟਾਂ ਤੋਂ ਪਹਿਲਾਂ, ਹਨਾ। ਇਹ ਮੈਂ ਤਾਂ ਬੋਲਿਆ ਵਾਂ। ਇਹ ਮੇਰੀਆਂ ਭੈਣਾਂ, ਇਹ ਵੇਖੋ, ਮੇਰੀਆਂ ਮਾਤਾ ਮੇਰੇ ਘਰ ਆ ਕੇ ਬੈਠੀਆਂ ਦੀਆਂ, ਇਹ ਦੇਖ ਲਓ। ਮੈਂ ਤਾਂ live ਹੋਇਆ ਕਿ ਲੋਕਾਂ ਨੂੰ, ਮੇਰੇ ਸਮਾਜ ਨੂੰ, ਮੇਰੇ ਲੋਕਾਂ ਨੂੰ, ਮੇਰੇ ਕਲੋਨੀ ਨੂੰ, ਮੇਰੇ ਬੂਥ ਨੂੰ, ਮੇਰੀ ਆਵਾਜ਼ ਨੂੰ ਪਤਾ ਤੇ ਲੱਗੇ ਕਿ ਅਮਿਤ ਭਗਤ ਕੋਲ ਗਿਆ ਕੀ ਹੈ, ਕਿੰਨੀ ਕੁ ਸ਼ਰਾਬ ਅਮਿਤ ਭਗਤ ਕੋਲ ਚਲੀ ਗਈ, ਕਿੰਨੇ ਕੁ ਸੂਟ ਅਮਿਤ ਭਗਤ ਕੋਲ ਚਲੇ ਗਏ, ਕਿੰਨਾ ਕੁ ਰਾਸ਼ਨ ਅਮਿਤ ਭਗਤ ਕੋਲ ਚਲਾ ਗਿਆ। ਮੈਂ ਤਾਂ ਦਿਲੋਂ ਲੱਗਾ ਹੋਇਆ ਸੀ। ਲੋਕਾਂ ਨੂੰ ਕਹਿੰਦੇ ਨਾ, ਝੋਲੇ ਆ ਗਏ, ਝੋਲੇ ਆ ਗਏ, ਕਹਿੰਦੇ ਆ ਨਾ ਵੀ ਤੈਨੂੰ ਕਿੰਨੇ ਝੋਲੇ ਮਿਲੇ ਆ। ਉਹ ਝੋਲਿਆਂ ਵਿੱਚ ਪੈਸੇ ਹੁੰਦੇ ਨੇ। ਇਹਨਾਂ ਨੂੰ ਪੁੱਛ ਲਓ ਕਿ ਮੈਨੂੰ ਤੁਸੀਂ ਝੋਲਾ ਦਿੱਤਾ, ਉਹ 'ਚ 1 ਰੁਪਇਆ ਪਾਇਆ ਜੇ? ਤੁਸੀਂ ਹਰ ਬੂਥ ਦੇ ਵਿੱਚ 5000 ਰੁਪਇਆ ਪਾਇਆ ਸੀ। ਅਮਿਤ ਭਗਤ ਵਾਲੇ ਝੋਲੇ ਵਿੱਚ ਕੁਛ ਪਾਇਆ ਜੇ? 1 ਰੁਪਇਆ ਪਾਇਆ ਜੇ? ਅਮਿਤ ਭਗਤ ਕਰੋੜਪਤੀ ਹੈ। ਬਸ ਉਹਨੂੰ ਪਤਾ ਕਿ ਇਹ ਲਾਈ ਲੱਗ ਹੈ, ਮਗਰ ਲੱਗ ਜਾਂਦਾ। ਹਰ ਵਾਰੀ ਮੇਰੇ ਮੋਢੇ ਤੇ ਬੰਦੂਕ, ਹਰ ਵਾਰੀ ਮੇਰੇ ਮੋਢੇ ਤੇ ਬੰਦੂਕ। ਹਾਰ ਕੇ ਮੈਂ ਕੀ ਕਰਾਂਗਾ? ਕਿੰਨਾ ਕੁ ਲੜੀ ਜਾਵਾਂ ਇਕੱਲਾ ਯਾਰ। ਅੱਜ ਮੇਰਾ ਮਨ ਬੜਾ ਦੁਖੀ ਹੈ। ਮੇਰੇ ਘਰ ਦੇ ਬਾਹਰ ਜਨਾਨੀਆਂ ਆਏ ਖੜ੍ਹ ਗਈਆਂ, ਮੇਰੀ ਵਾਈਫ ਨੂੰ ਵਾਲਾਂ ਨੂੰ ਪੈਂਦੀਆਂ ਪਈਆਂ ਸੀ, ਉਹਨੂੰ ਬਾਹਰ ਕੱਢ, ਤੁਹਾਡੇ ਘਰ ਰਾਸ਼ਨ ਆਇਆ। ਜੇ ਮੇਰੇ ਘਰ ਰਾਸ਼ਨ ਭੇਜਿਆ ਤੇ ਮੈਂ 10 ਗੁਣਾ ਜ਼ਿਆਦਾ ਰਾਸ਼ਨ ਦੇਵਾਂਗਾ। ਇਹ ਤੁਹਾਡੇ ਨਾਲ ਵਾਅਦਾ ਵਾ ਆਪਣੇ ਸਮੁੱਚੇ ਸਮਾਜ ਨੂੰ। ਜੇ ਮੇਰੇ ਘਰ ਤੁਸੀਂ ਇੱਕ ਥੈਲੀ ਭੇਜੀ ਹੈ ਨਾ, ਮੈਂ 100 ਥੈਲੀਆਂ ਦੇਵਾਂਗਾ, ਐਨੇ ਜੋਗਾ ਮੈਂ ਹੈਗਾ। 2, 4, 5 ਲੱਖ ਦੀ ਮੈਨੂੰ ਪਰਵਾਹ ਨਹੀਂ ਹੈਗੀ। ਜੇ ਮੈਨੂੰ ਤੁਸੀਂ 1000 ਰੁਪਏ ਦਾ ਸਮਾਨ ਭੇਜਿਆ, ਮੈਂ 10,000 ਦਾ ਸਮਾਨ ਦੇਵਾਂਗਾ। ਜੇ 10,000 ਦਾ ਸਮਾਨ ਭੇਜਿਆ, ਮੈਂ ਲੱਖ ਰੁਪਏ ਦਾ ਸਮਾਨ ਦੇਵਾਂਗਾ। ਪਰ ਯਾਰ, ਬਦਨਾਮ ਤੇ ਨਾ ਕਰੋ ਯਾਰ ਇੱਕ ਮਿਹਨਤੀ ਵਰਕਰ ਨੂੰ। ਮੈਂ ਮਿਹਨਤੀ ਵਰਕਰ ਹਾਂ, ਜ਼ਮੀਨੀ ਸਤਰ ਦੇ ਨਾਲ ਜੁੜਿਆ ਹੋਇਆ, ਹਰ ਬੰਦੇ ਨੂੰ ਪਤਾ ਹੈ। ਯਾਰ, ਇੰਨੀ ਹੋਸ਼ੀ ਹਰਕਤ ਯਾਰ।
ਮਗਰੋਂ ਬੇਇੱਜ਼ਤੀ ਕਰਾ ਕੇ ਬਹਿ ਜਾਣਾ।
5:30 ਵਜੇ ਦਾ ਲੱਗਾ ਸੀ। ਪ੍ਰਭਾਰੀਆਂ ਨੂੰ ਪੁੱਛ ਲਓ, ਚੇਅਰਮੈਨ ਸਾਹਿਬ 88 ਨੰਬਰ ਤੋਂ ਕੋਆਪਰੇਟਿਵ ਬੈਂਕ, 99 ਨੰਬਰ ਸੋਨੀ ਸਾਹਿਬ, ਤੇ ਸੋਨੀ ਸਾਹਿਬ ਮੇਰੇ ਨੰਬਰ 99 ਨੰਬਰ ਤੋਂ, 87 ਨੰਬਰ ਤੋਂ ਸੋਨੇ, ਕਿਆ ਨਾਮ ਸੀ ਉਹਦਾ, ਤੇ 90 ਨੰਬਰ ਤੋਂ ਬੈਲ ਸਾਹਿਬ, ਕਿੰਨੇ ਵੀ ਇੱਥੇ ਆਏ ਨੇ, ਸਾਰਿਆਂ ਨੂੰ ਪਤਾ ਕਿ ਅਮਿਤ ਭਗਤ ਕੌਣ ਆ। ਜਿਹੜੀ ਜਦ ਸਾਰੀ ਗੇਮ ਖਰਾਬ ਕੀਤੀ ਹੈ ਨਾ, ਉਹ ਕੀਤੀ ਆ, ਰੱਬ ਤੇਰਾ ਭਲਾ ਕਰੇ, ਉਹਦਾ ਨਾਂ ਕੀ ਸੀ, ਮੈਨੂੰ ਉਹਦਾ ਨਾਂ ਭੁੱਲ ਗਿਆ ਯਾਰ, ਕਿਹੜਾ ਉਹਨੇ ਦਫ਼ਤਰ ਬਹਾਇਆ ਦਾ ਵਾ, ਤੁਹਾਡਾ ਭਲਾ ਹੋਵੇ, ਉਹਦਾ ਨਾਂ ਕੀ ਸੀ? ਇੱਕ ਮਿੰਟ ਰੁਕਿਓ ਜਰਾ। ਜੋਬਨ ਨੇ ਅਤੇ ਬੰਟੀ ਨੇ ਰਲ ਕੇ ਗੇਮ ਖਰਾਬ ਕੀਤੀ ਹੈ। ਜੋਬਨ ਸਾਰੀ ਗੇਮ ਘੁਮਾਉਂਦਾ ਪਿਆ ਸੀ, ਮੈਨੂੰ ਨਹੀਂ ਪਤਾ ਕਿਸ ਬੂਥ ਦਾ ਪ੍ਰਭਾਰੀ ਹੈ। ਜੋਬਨ ਨੇ ਸਾਰੀ ਗੇਮ ਖਰਾਬ ਕੀਤੀ ਹੈ। ਮੈਂ ਐਮਐਲਏ ਸਾਹਿਬ ਢੋਲ ਸਾਹਿਬ ਨੂੰ ਵੀ ਫੋਨ ਕੀਤਾ ਵਾ ਤਿੰਨ ਵਾਰੀ, ਉਹਨੇ ਚੱਕਿਆ ਨਹੀਂ। ਮੈਂ ਸਾਰਿਆਂ ਨੂੰ ਫੋਨ ਕਰੀ ਜਾਂਦਾ ਸੀ ਕਿ ਮੇਰੇ ਘਰ ਦੇ ਵਿੱਚ ਸਿਆਪਾ ਕਿਉਂ ਲਵਾਇਆ ਜੀ? ਜੇ ਤੁਸੀਂ ਨਹੀਂ ਦੇਣਾ ਸੀ ਯਾਰ, ਮੈਂ ਆਪਣੇ ਕੋਲ ਦੇ ਦੇਣਾ। ਮੈਂ ਕਮਿਟਮੈਂਟ ਕੀਤੀ ਸੀ ਆਪਣੇ ਲੋਕਾਂ ਨਾਲ। ਮੈਂ ਜੇ ਵੋਟਾਂ ਪਵਾਈਆਂ ਨਾ ਆਪਣੇ ਲੋਕਾਂ ਕੋਲੋਂ, ਤੇ ਮੈਂ ਜੋ ਉਹਨਾਂ ਨੂੰ ਕਮਿਟਮੈਂਟ ਕੀਤੀ ਹੈ, ਮੈਂ ਪੂਰੀ ਕਰਾਂਗਾ, ਕਿਉਂਕਿ ਮੈਂ ਕਦੀ ਵੀ ਕਿਸੇ ਨਾਲ ਵਾਅਦਾ ਨਹੀਂ ਕੀਤਾ। ਮੈਂ ਵਚਨ ਕਰਦਾ ਹੁੰਦਾ ਕਿ ਮਾਤਾ, ਤੇਰੇ ਨਾਲ ਮੇਰਾ ਵਚਨ ਹੋ ਗਿਆ, ਮੈਂ ਤੇਰਾ ਕੰਮ ਕਰਨਾ ਹੀ, ਤੇ ਮੈਂ ਉਹੋ ਹੀ ਵਚਨ ਕਰਦਾ ਹੁੰਦਾ ਜਿਹੜਾ ਮੈਂ ਕੰਮ ਕਰਾ ਸਕਾਂ। ਮੈਂ ਕਦੀ ਵੀ ਫਾਲਤੂ ਵਾਅਦੇ ਨਹੀਂ ਕੀਤੇ ਹੈਗੇ ਕਿ ਮੈਂ ਤੇਰਾ ਇਹ ਕੰਮ ਕਰਵਾ ਦੂੰਗਾ, ਤਾਂ ਲੀਡਰ ਮਾਰਦੇ ਨੇ ਚਪਲੀਆਂ। ਜਿਹੜਾ ਕੰਮ ਮੇਰੇ ਕੋਲ ਹੋ ਸਕਦਾ ਹੈ, ਮੈਂ ਹਮੇਸ਼ਾ ਉਹੀ ਵਚਨ ਕਰਦਾ, ਫਾਲਤੂ ਗੱਲਾਂ ਮੈਂ ਨਹੀਂ ਕਰਦਾ। ਤੇ ਇਹ ਹੋਸ਼ੀ ਰਾਜਨੀਤੀ ਨੇ ਅੱਜ ਮੇਰਾ ਜਲੂਸ ਕਢਾਇਆ ਹੈ। ਮੈਂ ਵਰਕਰ ਸੀ ਆਮ ਆਦਮੀ ਪਾਰਟੀ ਦਾ ਤੇ ਵਰਕਰ ਰਵਾਂਗਾ। ਔਰ ਇਹ ਜਿਹੜੇ ਲੀਡਰ ਨੇ ਹੋਸ਼ੇ, ਇਹਦੀ ਮੈਂ ਕੱਲੀ ਕੱਲੀ ਰਿਪੋਰਟ ਹੁਣ ਮੈਂ ਉੱਪਰ ਭੇਜਾਂਗਾ, ਕਿਉਂਕਿ ਜਦੋਂ ਮੈਂ ਕਾਂਗਰਸ ਦੇ ਵਿੱਚ ਸੀ ਨਾ, ਤੇ ਕਾਂਗਰਸ ਵਾਲੇ ਮੇਰੇ ਕੋਲ ਤੰਗ ਆ ਗਏ ਸੀ, ਕਹਿੰਦੇ ਕਿ ਇਹ ਸੱਚ ਬੋਲਦਾ, ਇਹਨੇ ਗੱਲ ਕਰ ਦੇਣੀ ਹੈ। ਤੇ ਮੈਂ ਕੱਲੀ ਕੱਲੀ ਗੱਲ ਤਾਂ, ਜਦੋਂ ਸੀਨੀਅਰ ਕੋਈ ਅਧਿਕਾਰੀ ਆਂਦਾ ਹੁੰਦਾ ਸੀ ਨਾ, ਰਾਜਾ ਵੜਿੰਗ ਸਾਹਿਬ, ਗੁਰਜੀਤ ਸਿੰਘ ਔਜਲਾ, ਕੋਈ, ਮੈਂ ਸਾਹਮਣੇ ਗੱਲ ਕਰਦਾ ਹੁੰਦਾ ਸੀ, ਇਹ ਬੰਦੇ ਤੇ ਹੈ ਹੀ ਨਹੀਂ। ਚੰਨੀ ਸਾਹਿਬ ਨੂੰ ਪੁੱਛ ਲਿਓ, ਚੰਨੀ ਸਾਹਿਬ ਦੇ ਭਰਾ ਨੂੰ ਪੁੱਛ ਲਿਓ, ਕਦੋਂ jalandhar west ਦੀ ਮੀਟਿੰਗ ਰੱਖੀ ਸੀ, ਅਮਿਤ ਭਗਤ ਨੇ ਸਾਹਮਣੇ ਕਿਹਾ ਸੀ, ਇਹ ਬੰਦੇ ਤੁਹਾਡੇ ਨਾਲ ਹੀ ਹੈ ਨਹੀਂ, ਇਹ ਤੇ ਰਿੰਕੂ ਦੇ ਬੰਦੇ ਨੇ। ਚੰਨੀ ਸਾਹਿਬ ਨੂੰ ਪੁੱਛ ਲਿਓ, ਸਾਹਮਣੇ ਕਿਹਾ ਸੀ। ਸੱਚ ਬੋਲਣਾ, ਸੱਚ ਦੀ ਲੜਾਈ ਲੜਨੀ ਹੈ, ਸੱਚ ਨਾਲ ਜੀਣਾ ਹੈ ਤੇ ਸਮਾਜ ਨਾਲ ਖੜਨਾ ਹੈ, ਆਪਣੇ ਲੋਕਾਂ ਨਾਲ ਖੜਨਾ ਹੈ, ਸਮੁੱਚੇ ਸਮਾਜ ਦੀ ਸੇਵਾ ਕਰਨੀ ਹੈ। ਜਿਹੜਾ ਕਰੇਗਾ ਉਹ ਭਰੇਗਾ, ਬਸ ਇਹੋ ਹੀ ਹੈ। ਬਾਕੀ ਨਿਰੰਕਾਰ ਸੱਚੇ ਪਾਤਸ਼ਾਹ, ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਵਾਲਮੀਕੀ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਤੇ ਮਾਤਾ ਰਾਣੀ, ਸਾਰੇ ਸੱਚੇ ਪਾਤਸ਼ਾਹ ਜਿੰਨੇ ਵੀ ਦੇਵੀ ਦੇਵਤੇ ਨੇ ਦੇਖ ਰਹੇ ਨੇ, ਸਾਰੇ ਹੀ, ਸਾਰੇ ਹੀ ਦੇਖ ਰਹੇ ਨੇ। ਜਿਹੜਾ ਮਾੜਾ ਕਰਦਾ ਨਾ, ਉਹਨੂੰ ਮਿਲਦਾ ਜੇ। ਜਿਹੜਾ ਵੀ ਮਾੜਾ ਕਰੇਗਾ, ਜੋ ਬੀਜਾਂਗੇ ਨਾ, ਉਹ ਵੱਢਣਾ ਹੈ। ਤੇ ਸਾਰੇ ਸਾਥੀਆਂ ਨੂੰ ਧੰਨਵਾਦ। ਮੇਰੀ ਇਹ ਸਫਾਈ ਸੀ, ਜਿਹਦੇ ਘਰ, ਮੇਰੇ ਘਰ ਦੇ ਬਾਹਰ ਮੇਲਾ ਲੱਗਾ ਸੀ, ਮੈਂ ਤੁਹਾਡੇ ਅੱਗੇ ਰੱਖ ਦਿੱਤੀ ਹੈ। ਬਾਕੀ ਜੋ ਤੁਹਾਡਾ ਹੁਕਮ ਹੈ, ਜੋ ਤੁਹਾਡਾ ਸੰਦੇਸ਼ ਹੈ, ਸੱਤ ਵਚਨ ਹੈ ਜੀ। ਮੈਂ ਤੇ ਪਹਿਲਾਂ ਵੀ 20 ਸਾਲ ਵਿਰੋਧੀ ਧਿਰ ਵਿੱਚ ਹੀ ਰਿਹਾ। ਸਰਕਾਰ 'ਚ ਤੁਹਾਨੂੰ ਪਤਾ ਤੁਹਾਡਾ ਭਰਾ ਰਿਹਾ ਨਹੀਂ, ਵਿਰੋਧੀ ਧਿਰ ਵਿੱਚ ਵੀ ਕੰਮ ਕਰਵਾਉਂਦੇ ਰਹੇ ਹਾਂ, ਹੁਣ ਸਰਕਾਰ 'ਚ ਆਏ ਹਾਂ, ਪਰ ਸੱਚਾ ਵਰਕਰ ਹਾਂ, ਸੱਚੇ ਵਰਕਰ ਨਾਲ ਕੰਮ ਕਰਾਂਗਾ, ਦਿਲੋਂ ਕੰਮ ਕਰਾਂਗਾ। ਇਹੋ ਜਿਹੇ ਕਿਹੜੇ ਹੋਸ਼ੇ ਨੇ ਜਿਹੜੇ ਸਿਸਟਮ ਖਰਾਬ।